ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਗ੍ਰਹਿ ਵਿਭਾਗ ਨਾਲ ਜੁੜੀ ਹੋਈ ਹੈ। ਕੇਂਦਰੀ ਗ੍ਰਹਿ ਵਿਭਾਗ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਕੁਝ ਸੂਬਿਆਂ ਦੇ ਲਈ ਐਲਾਨ ਕਰ ਦਿੱਤਾ ਹੈ। ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਅਪੂਰਨ ਮਾਹੌਲ ਬਣਿਆ ਹੋਇਆ, ਤਾਂ ਹੁਣ ਕੇਂਦਰ ਸਰਕਾਰ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। 7 ਮਈ ਨੂੰ ਲੈ ਕੇ ਵੱਡੀ ਜਿਹੜੀ ਆ ਉਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 7 ਮਈ ਨੂੰ ਹੁਣ BSF ਵੱਲੋਂ ਵੱਡੇ ਪੱਧਰ ਤੇ ਤਿਆਰੀ ਕੀਤੀ ਜਾਏਗੀ। ਤਾਂ ਕੇਂਦਰੀ ਗ੍ਰਹਿ ਵਿਭਾਗ ਵੱਲੋਂ ਜਿਹੜੀ ਆ 7 ਮਈ ਨੂੰ ਵੱਡਾ ਜਿਹੜਾ ਐਕਸ਼ਨ ਹੋਏਗਾ, ਤਾਂ ਸੂਬਿਆਂ ਵਿੱਚ, ਕੁਝ ਸੂਬਿਆਂ ਵਿੱਚ ਜਿਹੜਾ ਇਹ ਫੈਸਲਾ ਲਿਆ ਗਿਆ ਹੈ ਕਿ ਇਹ ਐਕਸ਼ਨ ਕੀਤਾ ਜਾਏਗਾ। ਤਾਂ ਹਮਲੇ ਦੌਰਾਨ ਆਪਣੀ ਸੁਰੱਖਿਆ ਕਰਨ ਦਾ ਅਭਿਆਸ ਕੀਤਾ ਜਾਏਗਾ। 7 ਮਈ ਨੂੰ ਮੌਕ ਡਰਿਲ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਤਾਂ 7 ਮਈ ਨੂੰ ਕੁਝ ਸੂਬੇ ਜਿਹੜੇ ਬਾਰਡਰ ਨਾਲ ਲੱਗਦੇ ਨੇ, ਉਹਨਾਂ ਵਿੱਚ ਮੌਕ ਡਰਿਲ ਕਰਾਈ ਜਾਏਗੀ ਅਤੇ ਲੋਕਾਂ ਨੂੰ ਹਮਲੇ ਤੋਂ ਕਿਵੇਂ ਬਚਣਾ ਉਹ ਸਾਰੀ ਜਾਣਕਾਰੀ ਦੱਸੀ ਜਾਏਗੀ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ BSF ਵੱਲੋਂ ਬੀਤੇ ਦਿਨ ਹੀ ਵੱਡਾ ਐਕਸ਼ਨ ਹੈ ਜਿਹੜਾ ਫਿਰੋਜ਼ਪੁਰ ਕੈਂਟ ਵਿੱਚ ਕੀਤਾ ਗਿਆ ਕਿ ਉੱਥੇ ਬਲੈਕ ਆਊਟ ਕੀਤਾ ਅਤੇ ਕੁਝ ਅੱਧੇ ਘੰਟੇ ਦੇ ਕਰੀਬ ਜਿਹੜਾ ਹਨੇਰਾ ਕਰਕੇ ਉੱਥੇ ਮੌਕ ਡਰਿਲ ਕੀਤੀ ਗਈ ਅਤੇ ਲੋਕਾਂ ਨੂੰ ਸਹਿਮ ਤੋਂ ਦੂਰ ਰਹਿਣ ਦੇ ਲਈ ਪਹਿਲਾਂ ਹੀ ਜਿਹੜੀ ਅਨਾਉਂਸਮੈਂਟਾਂ ਕੀਤੀਆਂ ਗਈਆਂ ਸੀ। ਤਾਂ ਬੀਤੇ ਕੱਲ ਹੀ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਸੀ ਕਿ ਫਿਰੋਜ਼ਪੁਰ 'ਚ ਵੱਡਾ ਐਕਸ਼ਨ ਹੋਣ ਜਾ ਰਿਹਾ। ਤਾਂ ਫਿਰੋਜ਼ਪੁਰ ਤੋਂ ਬਾਅਦ ਹੁਣ ਕੇਂਦਰੀ ਗ੍ਰਹਿ ਵਿਭਾਗ ਵੱਲੋਂ ਵੱਡਾ ਫੈਸਲਾ ਲਿਆ ਗਿਆ ਕਿ ਕੁਝ ਸੂਬਿਆਂ ਵਿੱਚ ਮੌਕ ਡਰਿਲ ਕੀਤੀ ਜਾਏਗੀ ਤੇ ਹਮਲਿਆਂ ਤੋਂ ਕਿਵੇਂ ਬਚਣਾ ਹੈ ਉਹ ਜਿਹੜਾ BSF ਵੱਲੋਂ ਜਿਹੜੇ ਆ ਤਿਆਰੀ ਕੀਤੀ ਜਾਏਗੀ। ਤਾਂ ਇਸ ਦੇ ਚੱਲਦਿਆਂ ਹੁਣ 7 ਮਈ ਨੂੰ ਜਿਹੜਾ ਅਲਰਟ ਕਰ ਦਿੱਤਾ ਗਿਆ। 7 ਮਈ ਨੂੰ ਲੈ ਕੇ ਜਿਹੜੇ ਆ ਸੂਬਿਆਂ ਦੇ ਲਈ ਹੁਣ ਕੁਝ ਹੀ ਸਮੇਂ ਵਿੱਚ ਜਾਣਕਾਰੀ ਸਾਹਮਣੇ ਆਏਗੀ ਕਿ ਕਿਹੜੇ-ਕਿਹੜੇ ਸੂਬਿਆਂ ਵਿੱਚ ਇਹ ਮੌਕ ਡਰਿਲ ਹੋਣੀ ਹੈ। ਖਾਸ ਕਰਕੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਸੂਬੇ ਸਰਹੱਦਾਂ ਦੇ ਨੇੜੇ ਨੇ ਉੱਥੇ ਇਹ ਮੌਕ ਡਰਿਲ ਕੀਤੀ ਜਾਏਗੀ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ। ਤਾਂ BSF ਵੱਲੋਂ ਪਹਿਲਾਂ ਹੀ ਜਿਹੜਾ ਫਿਰੋਜ਼ਪੁਰ ਵਿੱਚ ਬੀਤੇ ਦਿਨ ਹੀ ਮੌਕ ਡਰਿਲ ਕਰਕੇ ਜਿਹੜਾ ਅਭਿਆਸ ਕੀਤਾ ਗਿਆ ਅਤੇ ਉਸ ਤੋਂ ਬਾਅਦ ਹੁਣ ਜੇਕਰ ਦੇਖਿਆ ਜਾਵੇ ਕਿ 7 ਮਈ ਦੇ ਲਈ ਵੱਡਾ ਐਲਾਨ ਕਰ ਦਿੱਤਾ ਗਿਆ। ਕੇਂਦਰੀ ਗ੍ਰਹਿ ਵਿਭਾਗ ਵੱਲੋਂ ਇਹ ਜਿਹੜੀ ਆ ਜਾਣਕਾਰੀ ਦਿੱਤੀ ਗਈ ਹੈ ਤੇ ਕੇਂਦਰੀ ਗ੍ਰਹਿ ਵਿਭਾਗ ਵੱਲੋਂ 7 ਮਈ ਨੂੰ ਲੈ ਕੇ ਨਿਰਦੇਸ਼ ਦਿੱਤੇ ਗਏ ਨੇ ਕਿ 7 ਮਈ ਨੂੰ ਮੌਕ ਡਰਿਲ ਕਰਾਈ ਜਾਏਗੀ ਤੇ ਹਮਲੇ ਦੌਰਾਨ ਆਪਣੀ ਸੁਰੱਖਿਆ ਕਿਵੇਂ ਕੀਤੀ ਜਾਵੇ ਇਸ ਦੇ ਲਈ ਅਭਿਆਸ ਕਰਵਾਇਆ ਜਾਏਗਾ। ਗ੍ਰਹਿ ਮੰਤਰਾਲੇ ਨੇ ਕੁਝ ਸੂਬਿਆਂ ਨੂੰ ਨਿਰਦੇਸ਼ ਦਿੱਤੇ ਨੇ, ਬਾਰਡਰ ਨਾਲ ਲੱਗਦੇ ਸੂਬਿਆਂ ਵਿੱਚ ਹੋਵੇਗੀ ਮੌਕ ਡਰਿਲ। ਤਾਂ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਕਾਫੀ ਮਾਹੌਲ ਹੈ ਜਿਹੜਾ ਤਣਾਅਪੂਰਨ ਬਣਿਆ ਹੋਇਆ। ਇੱਕ ਤੋਂ ਬਾਅਦ ਇੱਕ ਫੈਸਲਾ ਜਿੱਥੇ ਕੇਂਦਰ ਸਰਕਾਰ ਲੈ ਰਹੀ ਹੈ, ਖਾਸ ਕਰ ਜੇਕਰ ਦੇਖਿਆ ਜਾਵੇ ਕਿ ਕੁਝ ਜਿਹੜੇ ਆ BSF ਵੱਲੋਂ ਜਿਹੜੇ ਆ ਫੈਸਲੇ ਲਏ ਗਏ ਨੇ, ਤਾਂ ਉੱਥੇ ਹੀ ਕੇਂਦਰ ਸਰਕਾਰ ਵੱਲੋਂ ਵੀ ਇੱਕ ਤੋਂ ਬਾਅਦ ਇੱਕ ਜਿਹੜਾ ਕੜਾ ਕਦਮ ਚੁੱਕਿਆ ਜਾ ਰਿਹਾ, ਜਿਸ ਦੇ ਚੱਲਦਿਆਂ ਕੇਂਦਰ ਸਰਕਾਰ ਨੇ 7 ਮਈ ਨੂੰ ਕੁਝ ਸੂਬਿਆਂ ਨੂੰ ਏਅਰ ਰੈੱਡ ਸਾਇਰਨ ਵਜਾ ਕੇ ਮੌਕ ਡਰਿਲ ਕਰਨ ਦੇ ਹੁਕਮ ਦਿੱਤੇ ਨੇ। ਤਾਂ ਇਹ ਏਅਰ ਰੇਡ ਸਾਇਰਨ ਵੱਜੇਗਾ ਅਤੇ ਇਸ ਦੇ ਤਹਿਤ ਮੌਕ ਡਰਿਲ ਹੋਏਗੀ। ਤਾਂ ਲੋਕਾਂ ਨੂੰ ਘਬਰਾਉਣ ਦੀ ਹਾਲਾਂਕਿ ਕੋਈ ਲੋੜ ਨਹੀਂ ਹੈ। ਇਹ ਇੱਕ ਜਿਹੜੇ ਆ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਲੋਕਾਂ ਨੂੰ ਸਹਿਮ ਚ ਰਹਿਣ ਦੀ ਕੋਈ ਲੋੜ ਨਹੀਂ, ਹਰ ਪੱਖ ਤੋਂ ਸੁਰੱਖਿਆ ਜਿਹੜੀ ਆ ਉਹ ਆਰਮੀ ਲੋਕਾਂ ਨੂੰ ਕਰਾਏਗੀ ਤੇ ਹਰ ਪੱਖ ਤੋਂ ਸੁਰੱਖਿਅਤ ਥਾਵਾਂ ਤੇ ਲੋਕਾਂ ਨੂੰ ਜਿਹੜਾ ਰੱਖਿਆ ਜਾਏਗਾ। ਤਾਂ ਹੁਣ ਮੌਕ ਡਰਿਲ ਹੈ ਜਿਹੜੀ ਉਹ ਹੋਣ ਜਾ ਰਹੀ ਹੈ। 7 ਮਈ ਨੂੰ ਕੁਝ ਸੂਬਿਆਂ ਵਿੱਚ ਮੌਕ ਡਰਿਲ ਕਰਾਏਗੀ ਕੇਂਦਰ ਸਰਕਾਰ ਤੇ ਕੇਂਦਰੀ ਗ੍ਰਹਿ ਵਿਭਾਗ ਵੱਲੋਂ ਇਹ ਵੱਡੀ ਜਿਹੜਾ ਐਲਾਨ ਕਰ ਦਿੱਤਾ ਗਿਆ। ਸੂਬਿਆਂ ਨੂੰ ਜਿਹੜਾ ਇਹ ਨਿਰਦੇਸ਼ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਹੁਣ ਇਹ ਕਿਤੇ ਨਾ ਕਿਤੇ ਸਤਰਕ ਰਹਿਣ ਦੀ ਵੀ ਲੋੜ ਹੈ। ਇਸ ਤੋਂ ਜੇਕਰ ਦੇਖਿਆ ਜਾਵੇ, ਕਿਉਂਕਿ ਫਿਰੋਜ਼ਪੁਰ 'ਚ ਬੀਤੇ ਦਿਨ ਅਨਾਉਂਸਮੈਂਟ ਕਰਵਾਈ ਗਈ ਕਿ ਰਾਤ 9:30 ਵਜੇ, 9 ਵਜੇ ਤੋਂ ਲੈ ਕੇ 9:30 ਵਜੇ ਤੱਕ ਕੋਈ ਵੀ ਬੱਲਬ ਨਾ ਜਗਾਵੇ, ਕੋਈ ਵੀ ਲਾਈਟ ਨਾ ਜਗਾਵੇ, ਕਿਉਂਕਿ ਮੌਕ ਡਰਿਲ ਕਰਨੀ ਹੈ, ਅਭਿਆਸ ਕਰਨਾ ਹੈ। ਤੇ ਅਭਿਆਸ ਕੀਤਾ ਵੀ ਗਿਆ ਫਿਰੋਜ਼ਪੁਰ 'ਚ। ਤਾਂ ਉਸ ਤੋਂ ਬਾਅਦ ਸਾਰੇ ਸ਼ਹਿਰ ਵਿੱਚ ਹਨੇਰਾ ਰਿਹਾ ਅਤੇ ਉਸ ਅੱਧੇ ਘੰਟੇ ਵਿੱਚ ਆਰਮੀ ਨੇ ਆਪਣੇ, BSF ਨੇ ਆਪਣੇ ਪੱਧਰ ਤੇ ਜਿਹੜੀ ਆ ਤਿਆਰੀ ਕੀਤੀ। ਤਾਂ ਹੁਣ ਕੁਝ ਸੂਬੇ ਚੁਣੇ ਗਏ ਨੇ ਜਿੱਥੇ ਮੌਕ ਡਰਿਲ ਕਰਾਈ ਜਾਏਗੀ। ਤਾਂ ਕੇਂਦਰੀ ਗ੍ਰਹਿ ਵਿਭਾਗ ਨੇ ਇਹ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤਾਂ ਇਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਸਤਰਕ ਰਹਿਣ ਦੀ ਲੋੜ ਹੈ, ਕਿਸੇ ਤਰ੍ਹਾਂ ਦੇ ਸਹਿਮ 'ਚ ਰਹਿਣ ਦੀ ਲੋੜ ਨਹੀਂ ਹੈ। BSF ਆਪਣੇ ਪੱਧਰ ਤੇ ਜਿਹੜੀ ਹੈ ਤਿਆਰੀਆਂ ਕਰ ਰਹੀ ਹੈ, ਕਿਉਂਕਿ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਅਪੂਰਨ ਮਾਹੌਲ ਬਣਦੇ ਜਾ ਰਹੇ ਆ। ਪਾਣੀ ਬਿਲਕੁਲ ਬੰਦ ਕਰ ਦਿੱਤਾ ਗਿਆ ਪਾਕਿਸਤਾਨ ਦਾ, ਜਿਸ ਦੇ ਚੱਲਦਿਆਂ ਹੁਣ ਪਾਕਿਸਤਾਨ ਬੌਖਲਾਹਟ ਵਿੱਚ ਆ ਕੇ ਇੱਕ ਤੋਂ ਬਾਅਦ ਇੱਕ ਕਦਮ ਚੁੱਕ ਰਿਹਾ ਹੈ। ਇੱਥੋਂ ਤੱਕ ਕਿ ਅੱਜ ਉਸ ਸਮੇਂ ਵੀ ਇੱਕ ਅਹਿਮ ਤਸਵੀਰ ਸਾਹਮਣੇ ਆਈ ਹੈ ਜਦੋਂ ਤੁਰਕੀ ਦਾ ਜਹਾਜ਼ ਹੈ ਜਿਹੜਾ ਪਾਕਿਸਤਾਨ ਦੇ ਕਰਾਚੀ 'ਚ ਨਜ਼ਰ ਆਇਆ। ਤਾਂ ਇਸ ਤੋਂ ਕਿਤੇ ਨਾ ਕਿਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਾਕਿਸਤਾਨ ਨਾਪਾਕ ਹਰਕਤ ਕਿਸੇ ਸਮੇਂ ਵੀ ਕਰ ਸਕਦਾ, ਜਿਸ ਦੇ ਚੱਲਦਿਆਂ ਉਸਦਾ ਜਵਾਬ ਹੈ ਜਿਹੜਾ ਭਾਰਤੀ ਫੌਜ ਦੇਣ ਦੇ ਲਈ ਤਿਆਰ ਹੈ ਤੇ ਭਾਰਤੀ ਫੌਜ ਆਪਣੇ ਪੱਧਰ ਤੇ ਤਿਆਰੀਆਂ ਕਰ ਰਹੀ ਹੈ।